ਸਤਿ ਸ਼੍ਰੀ ਅਕਾਲ, ਮੈਂ ਜੀਵਨਜੋਤ ਕੌਰ, ਤੁਸੀਂ ਦੇਖ ਰਹੇ ਹੋ JANNAT TV। ਅੱਜ ਜਿਹੜਾ ਇਹ ਧੋਲੀ ਧਾਰ ਜਿਹੜਾ ਮੱਥਾ ਟੇਕਣ ਆਏ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਬੜਾ ਵਧੀਆ ਲੱਗਿਆ ਜਿਹੜਾ ਮੱਥਾ ਟੇਕ ਕੇ ਇਸ਼ਨਾਨ ਕਰਕੇ। ਜਿਹੜਾ ਇੱਥੇ ਇਸ਼ਨਾਨ ਬੜਾ ਪਵਿੱਤਰ ਮੰਨਿਆ ਜਾਂਦਾ ਹੈ, ਬਹੁਤ ਹੀ ਜ਼ਿਆਦਾ। ਜਿਹੜਾ ਇਹ ਚਰਨ ਗੰਗਾ, ਸ਼੍ਰੀ ਚਰਨ ਗੰਗਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਹੈਗੇ ਆ, ਜਿੱਥੇ ਕਿ ਧੋਲੀ ਧਾਰ ਤੇ ਇਸ਼ਨਾਨ ਵੀ ਕੀਤਾ ਤੇ ਤੁਹਾਨੂੰ ਵੀ ਜਿਹੜਾ ਹੈ ਦਰਸ਼ਨ ਕਰਵਾਉਣ ਲੱਗੇ ਆ, ਤੇ ਤੁਸੀਂ ਵੀ ਜ਼ਰੂਰ ਦਰਸ਼ਨ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰੋ ਤਾਂ ਜੋ ਹੋਰ ਸੰਗਤ ਵੀ ਜਿਹੜਾ ਇਹ ਦਰਸ਼ਨ ਕਰ ਸਕੇ, ਕਿਉਂਕਿ ਹੋਲੀਆਂ ਦੇ ਵਿੱਚ ਇੱਥੇ ਜਿਹੜਾ ਹੈ ਕਾਫੀ ਜ਼ਿਆਦਾ ਰਸ਼ ਹੁੰਦਾ ਹੈ, ਕਾਫੀ ਜ਼ਿਆਦਾ ਸੰਗਤ ਇੱਥੇ ਆਂਦੀ ਹੈ, ਬਾਬਾ ਵਡਭਾਗ ਸਿੰਘ ਜੀ ਦੇ ਵੀ ਜਾਂਦੀ ਹੈ। ਉਸ ਤੋਂ ਪਹਿਲਾਂ ਜਿਹੜਾ ਇੱਥੇ ਧੋਲੀ ਧਾਰ ਤੇ ਇਸ਼ਨਾਨ ਕੀਤਾ ਜਾਂਦਾ ਹੈ, ਬੜਾ ਪਵਿੱਤਰ ਮੰਨਿਆ ਜਾਂਦਾ ਹੈ। ਤੇ ਅਸੀਂ ਜਿਹੜਾ ਹੋਲੀਆਂ ਤੋਂ ਪਹਿਲਾਂ ਹੀ ਜਿਹੜਾ ਇਸ਼ਨਾਨ ਕੀਤਾ, ਦਰਸ਼ਨ ਕੀਤੇ, ਬੜਾ ਵਧੀਆ ਲੱਗਿਆ ਤੇ ਸਾਨੂੰ ਲੱਗਿਆ ਤੁਹਾਨੂੰ ਵੀ ਜਿਹੜਾ ਦਰਸ਼ਨ ਕਰਵਾਉਣੇ ਚਾਹੀਦੇ ਨੇ, ਕਿਉਂਕਿ ਹੋਲੀਆਂ ਦੇ ਵਿੱਚ ਤਾਂ ਜਿਹੜਾ ਇਹ ਇੱਥੇ ਇੰਨਾ ਜ਼ਿਆਦਾ ਰਸ਼ ਹੁੰਦਾ, ਪੈਰ ਰੱਖਣ ਨੂੰ ਵੀ ਜਿਹੜੀ ਹੈ ਜਗ੍ਹਾ ਨਹੀਂ ਹੁੰਦੀ। ਪਰ ਇਸ ਟਾਈਮ ਵੀ ਜਿਹੜੀ ਹੈ ਸੰਗਤ ਹੈਗੀ ਹੈ, ਪਰ ਜਿਹੜਾ ਇਹ ਹੋਲੀਆਂ ਤੇ ਇੱਥੇ ਇਸ ਤੋਂ ਵੀ ਜ਼ਿਆਦਾ ਰਸ਼ ਜਿਹੜਾ ਹੁੰਦਾ ਹੈਗਾ। ਅਸੀਂ ਵੀ ਜਿਹੜਾ ਦਰਸ਼ਨ ਕੀਤੇ ਹੈ ਤੇ ਸਾਨੂੰ ਲੱਗਿਆ ਤੁਹਾਨੂੰ ਵੀ ਜਿਹੜਾ ਕਰਵਾਉਣੇ ਚਾਹੀਦੇ ਨੇ, ਤੇ ਤੁਸੀਂ ਵੀ ਘਰ ਬੈਠੇ ਦਰਸ਼ਨ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰ ਸੰਗਤਾਂ ਤੱਕ ਵੀ ਜ਼ਰੂਰ ਪਹੁੰਚਾਓ ਤਾਂ ਜੋ ਘਰ ਬੈਠੀ ਹੋਰ ਸੰਗਤ ਵੀ ਜਿਹੜੀ ਹੈ ਦਰਸ਼ਨ ਕਰ ਸਕੇ। ਇਸ ਪਵਿੱਤਰ ਸਥਾਨ ਤੇ ਜਿਹੜਾ ਇਸ਼ਨਾਨ ਕਰਕੇ ਬੜਾ ਵਧੀਆ ਲੱਗਿਆ, ਮਨ ਨੂੰ ਸਕੂਨ ਮਿਲਿਆ। ਜੀ ਆਇਆਂ ਨੂੰ ਸਾਧ ਸੰਗਤ ਜੀ, ਤੁਹਾਡਾ ਹੋਲੀ ਮੇਲੇ ਤੇ ਪਵਿੱਤਰ ਸਥਾਨ ਸ਼੍ਰੀ ਚਰਨ ਗੰਗਾ ਆਉਣ ਤੇ ਸਵਾਗਤ ਹੈ। ਆਪ ਜੀ ਨੂੰ ਹੋਲੀ ਪਰਬ ਦੀ ਲੱਖ ਲੱਖ ਵਧਾਈਆਂ ਜੀ, ਤੁਹਾਡੀ ਮਨੋਕਾਮਨਾ ਪੂਰਨ ਹੋਵੇ। ਬੇਨਤੀ ਕਰਤਾ ਮਹੰਤ ਸ਼੍ਰੀ ਚਰਨ ਗੰਗਾ ਜੀ। ਜਿਹੜਾ ਹੈ ਇੱਥੇ ਬੋਰਡ ਵੀ ਲੱਗਿਆ ਹੋਇਆ ਹੈ, ਸ਼੍ਰੀ ਚਰਨ ਗੰਗਾ ਜੀ ਜਿਹੜਾ ਧੋਲੀ ਧਾਰ ਅਸੀਂ ਵੀ ਇਸ਼ਨਾਨ ਕੀਤਾ ਤੇ ਤੁਸੀਂ ਵੀ ਜ਼ਰੂਰ ਦਰਸ਼ਨ ਕਰੋ। ਸੰਗਤ ਪਹੁੰਚ ਵੀ ਰਹੀ ਹੈ, ਪਰ ਹੋਲੀ ਤੇ ਜਿਹੜਾ ਹੈ ਕਾਫੀ ਜ਼ਿਆਦਾ ਰਸ਼ ਹੁੰਦਾ ਹੈ। ਇੱਥੇ ਜਿਹੜਾ ਪੈਰ ਰੱਖਣ ਨੂੰ ਵੀ ਜਿਹੜਾ ਜਗ੍ਹਾ ਨਹੀਂ ਹੁੰਦੀ, ਇੰਨਾ ਜ਼ਿਆਦਾ ਰਸ਼ ਜਿਹੜਾ ਹੈ ਇਸ ਜਗ੍ਹਾ ਤੇ ਹੁੰਦਾ ਹੈ। ਕਾਫੀ ਜ਼ਿਆਦਾ ਪਵਿੱਤਰ ਜਿਹੜਾ ਇਹ ਮੰਨਿਆ ਜਾਂਦਾ ਹੈ ਇਸ਼ਨਾਨ ਕਰਨਾ। ਬਾਬਾ ਵਡਭਾਗ ਸਿੰਘ ਜੀ ਦੇ ਡੇਰੇ ਦੇ ਵੀ ਦਰਸ਼ਨ ਤੁਹਾਨੂੰ ਕਰਵਾਵਾਂਗੇ, ਉੱਥੇ ਵੀ ਜਿਹੜਾ ਮੱਥਾ ਟੇਕਣ ਦੇ ਲਈ ਜਾ ਰਹੇ ਆ। ਪਹਿਲਾਂ ਸਾਨੂੰ ਲੱਗਿਆ ਕਿ ਤੁਹਾਨੂੰ ਸ਼੍ਰੀ ਚਰਨ ਗੰਗਾ ਜੀ ਦੇ ਦਰਸ਼ਨ ਵੀ ਕਰਵਾਉਣੇ ਚਾਹੀਦੇ ਨੇ, ਧੋਲੀ ਧਾਰ ਦੇ ਵੀ ਦਰਸ਼ਨ ਕਰਵਾਉਣੇ ਚਾਹੀਦੇ ਨੇ। ਕਾਫੀ ਸੰਗਤ ਜਿਹੜੀ ਹੈ ਪਹੁੰਚ ਰਹੀ ਹੈ ਹੋਲੀਆਂ ਤੋਂ ਪਹਿਲਾਂ, ਕਿਉਂਕਿ ਥੋੜੇ ਦਿਨ ਹੀ ਰਹਿ ਗਏ ਨੇ ਹੋਲੀ ਨੂੰ ਵੀ। ਇੱਥੇ ਇੰਨੇ ਜ਼ਿਆਦਾ ਰਸ਼, ਇੰਨੀ ਜ਼ਿਆਦਾ ਜਿਹੜਾ ਇਹ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ, ਇੰਨੇ ਲੋਕੀ ਜਿਹੜਾ ਇੱਥੇ ਇਸ ਪਵਿੱਤਰ ਜਗ੍ਹਾ ਤੇ ਆਉਂਦੇ ਨੇ, ਇਸ਼ਨਾਨ ਕਰਦੇ ਨੇ, ਆਪਣੀਆਂ ਮਨੋਕਾਮਨਾਵਾਂ ਜਿਹੜੀਆਂ ਨੇ ਪੂਰਨ ਹੁੰਦੀਆਂ ਨੇ।